ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਦਲੀਆ। ਤੇ ਉਹਦੇ ਲਈ ਅਸੀਂ ਸਭ ਤੋਂ ਪਹਿਲੇ ਗੈਸ ਬਾਲ ਕੇ ਭਾਰੇ ਤਲੇ ਵਾਲੀ ਕੜਾਹੀ ਰੱਖਤੀ ਆ ਤੇ ਇਹਦੇ 'ਚ ਪਾਵਾਂਗੇ ਅੱਧਾ ਗਲਾਸ ਪਾਣੀ। ਪਾਣੀ ਸਾਡਾ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਅਸੀਂ ਪਾ ਦਾਂਗੇ 5-6 ਕੱਪ ਦੁੱਧ ਹੈ। ਦੁੱਧ ਨੂੰ ਉਬਾਲਾ ਆਉਣ ਤੱਕ ਨਾ ਥੋੜ੍ਹਾ ਥੋੜ੍ਹਾ ਵਿੱਚ ਵਿੱਚ ਅਸੀਂ ਹਿਲਾਉਂਦੇ ਰਹਿਣਾ ਹੈ। ਪਾਣੀ ਤਾਂ ਪਾਇਆ ਕਿ ਦੁੱਧ ਥੱਲੇ ਨਾ ਲੱਗੇ, ਨਹੀਂ ਤੇ ਦੁੱਧ ਥੱਲੇ ਲੱਗ ਜਾਂਦਾ ਹੈ ਕੜਾਹੀ ਦੇ। ਕੜਾਹੀ ਸਾਡੀ ਭਾਰੇ ਤਲੇ ਵਾਲੀ ਹੈ। ਦੁੱਧ ਨੂੰ ਉਬਾਲਾ ਆ ਗਿਆ ਤੇ ਅਸੀਂ ਨਾ ਦੁੱਧ ਨੂੰ ਕਾੜ੍ਹਨਾ ਹੈ ਤੇ ਗੈਸ ਨੂੰ ਕਰ ਦਾਂਗੇ ਸਲੋ ਤੇ ਹੁਣ ਆਪਾਂ ਦਲੀਏ ਦੀ ਤਿਆਰੀ ਕਰਦੇ ਹਾਂ। ਦੁੱਧ ਨੂੰ ਆਪਾਂ ਦੂਸਰੇ ਪਾਸੇ ਰੱਖ ਦਿੰਦੇ ਹਾਂ, ਹੌਲੀ ਹੌਲੀ ਕੜ੍ਹਦਾ ਰਹੇਗਾ ਤੇ ਇੱਧਰ ਅਸੀਂ ਦਲੀਏ ਦੀ ਤਿਆਰੀ ਕਰਦੇ ਰਹਾਂਗੇ। ਦੁੱਧ ਸਾਡਾ ਕੜ੍ਹ ਰਿਹਾ ਤੇ ਅਸੀਂ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ। ਗੈਸ ਕਰ ਲਾਂਗੇ ਔਨ। ਘਿਓ ਪਿਘਲ ਗਿਆ ਸਾਡਾ ਤੇ ਇਹਦੇ 'ਚ ਪਾਵਾਂਗੇ ਦੋ ਲੌਂਗ ਤੇ ਥੋੜ੍ਹਾ ਜਿਹਾ ਨਾ ਦਾਲਚੀਨੀ ਦਾ ਟੁਕੜਾ। ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਦਾਲਚੀਨੀ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ, ਇਹਦਾ ਫਲੇਵਰ ਬਹੁਤ ਸੋਹਣਾ ਆਉਂਦਾ। ਇਹ 'ਚ ਪਾ ਦਾਂਗੇ ਅਸੀਂ ਅੱਧੀ ਕੌਲੀ ਦਲੀਆ ਤੇ ਇਹਨੂੰ ਨਾ ਮੀਡੀਅਮ ਗੈਸ ਤੇ ਭੁੰਨਣਾ। ਫਲੇਮ ਜ਼ਿਆਦਾ ਤੇਜ਼ ਨਹੀਂ ਰੱਖਣੀ। ਦਲੀਆ ਸਾਡਾ ਨਾ ਭੁੱਜ ਗਿਆ, ਦੇਖੋ ਬੜਾ ਸੋਹਣਾ ਹੋ ਗਿਆ। ਤੇ ਅਸੀਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਨਾ ਕਿਸੇ ਪਲੇਟ ਵਿੱਚ ਕੱਢ ਲਵਾਂਗੇ। ਇਹਨੂੰ ਨਾ ਅਸੀਂ ਪਲੇਟ 'ਚ ਕੱਢ ਲੈਣਾ। ਅੱਧੀ ਕੌਲੀ ਮਖਾਣੇ ਪਾ ਕੇ ਇਹਨਾਂ ਨੂੰ ਭੁੰਨਣਾ।
ਦੁੱਧ ਸਾਡਾ ਦੇਖੋ ਕਿੰਨਾ ਅੱਧਾ ਰਹਿ ਗਿਆ। ਇਹ 'ਚ ਜਿਹੜਾ ਆਪਾਂ ਦਲੀਆ ਕੀਤਾ ਸੀ, ਇਹ ਪਾ ਦੇਣਾ। ਨਾਲ ਜਿਹੜੇ ਮਖਾਣੇ ਭੁੰਨੇ ਸੀ ਨਾ, ਵੀ ਪਾ ਦੇਣੇ। ਤੇ ਇਹਨਾਂ ਨੂੰ ਹਿਲਾਉਣਾ। ਥੋੜ੍ਹੀਆਂ ਜਿਹੀਆਂ ਗਿਰੀਆਂ ਭਿਗੋ ਕੇ ਰੱਖੀਆਂ ਸੀ, ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ। ਦਲੀਆ ਸਾਡਾ ਗਾੜ੍ਹਾ ਹੋ ਗਿਆ, ਦੇਖੋ। ਇਹਦੇ 'ਚ ਮੈਂ ਪਾਵਾਂਗੀ ਜਿਹੜੀਆਂ ਗਿਰੀਆਂ ਸੀ ਭਿਗੋਈਆਂ, ਉਹ ਕੱਟ ਕੇ ਪਾ ਦੇਣੀਆਂ, ਨਾਲ ਥੋੜ੍ਹੀ ਜਿਹੀ ਸੋਗੀ ਪਾ ਦੇਣੀ ਤੇ ਨਾਲ ਨਾ ਦੋ ਇਲਾਚੀ ਦੇ ਦਾਣੇ ਪਾ ਦੇਣੇ ਸੋਹਣੀ ਫਲੇਵਰ ਵਾਸਤੇ। ਇਹਦੇ ਵਿੱਚ ਨਾ ਅੱਧੀ ਕੌਲੀ ਮਿਸ਼ਰੀ ਪਾਣੀ ਹੈ, ਤੁਸੀਂ ਚਾਹੋ ਤੇ ਵਿੱਚ ਚੀਨੀ ਵੀ ਪਾ ਸਕਦੇ ਹੋ। ਤੇ ਬਸ 2 ਮਿੰਟ ਹੋਰ ਲੱਗਣੇ ਪੱਕਣ ਤੇ ਇਹਨੂੰ। ਟੋਟਲ 30-35 ਮਿੰਟ ਲੱਗੇ ਨੇ ਬਣਨ ਤੇ ਦਲੀਏ ਨੂੰ। ਦੇਖੋ ਦਲੀਆ ਸਾਡਾ ਕਿੰਨਾ ਸੋਹਣਾ ਗਾੜ੍ਹਾ ਗਾੜ੍ਹਾ ਬਣ ਕੇ ਤਿਆਰ ਹੋ ਗਿਆ। ਦੇਖੋ ਜੀ, ਦਲੀਆ ਸਾਡਾ ਬਣ ਗਿਆ ਸੀ। ਗੈਸ ਦੀ ਫਲੇਮ ਕਰਤੀ ਬੰਦ, ਗੈਸ ਦੀ ਫਲੇਮ। ਨਾ ਗਾੜ੍ਹਾ ਗਾੜ੍ਹਾ। ਦੇਖੋ, ਇੱਕਦਮ ਗਾੜ੍ਹਾ ਗਾੜ੍ਹਾ ਦਲੀਆ ਬਣ ਕੇ ਤਿਆਰ ਹੋਇਆ।